ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਣਗੇ। ਤੇ ਟਾਈਮ ਹੋ ਗਿਆ ਜੀ ਅੱਜ ਦੁਪਹਿਰ ਦਾ ਤਿੰਨ ਵਜਣ ਵਾਲੇ ਹੈਗੇ ਤੇ ਦੁਪਹਿਰ ਤੋਂ ਸ਼ੁਰੂ ਕਰ ਰਹੀ ਹਾਂ ਅੱਜ ਮੈਂ vlog ਬਣਾਉਣਾ। ਤੇ ਪਹਿਲਾਂ ਮੈਂ ਸੌਂ ਗਈ ਸੀਗੀ ਗਿਆਰਾਂ ਵਾਲੀ ਚਾਹ ਦੇ ਕੇ ਮਿਸਤਰੀਆਂ ਨੂੰ, ਤੇ ਮਿਸਤਰੀ ਕੰਮ ਕਰੀ ਗਏ, ਉਹ ਗਏ ਹੈਗੇ ਦੋ ਕੁ ਵਜੇ ਗਏ ਆ ਉਹ, ਤੇ ਮੈਂ ਢਾਈ ਵਜੇ ਉੱਠੀ ਕੰਮ ਕਰਨ। ਪਹਿਲਾਂ ਮੈਂ ਪੈ ਗਈ ਫਤਿਹ ਨਾਲ, ਉੱਥੇ ਫੋਨ ਚਲਾਈ ਗਈ, ਫੋਨ ਚਲਾਉਂਦੀ ਚਲਾਉਂਦੀ ਮੈਨੂੰ ਨੀਂਦ ਆ ਗਈ। ਤੇ ਮੁੜ ਕੇ ਫਿਰ ਮੈਂ ਉੱਠਣ ਸਾਰ ਮੈਂ ਆਖਿਆ ਚੱਲ ਟਾਈਮ ਦੋ ਸਵਾ ਕੁ ਦੋ ਹੋਏ ਸੀਗੇ, ਢਾਈ ਸਵਾ ਦੋ ਹੀ ਹੋਏ ਸੀ, ਇੰਨਾ ਕੀ ਟਾਈਮ ਹੋਇਆ ਸੀਗਾ। ਫਿਰ ਮੈਂ ਆਖਿਆ ਚੱਲ ਇੰਨੇ ਨਹਾ ਆਵਾਂ, ਮੈਂ ਵਾਸ਼ਰੂਮ ਵਗੈਰਾ ਚੰਗੀ ਤਰ੍ਹਾਂ ਕਲੀਨ ਕਰਨ ਵਾਲਾ ਸੀਗਾ, ਧੋਣ ਵਾਲਾ ਸੀਗਾ ਵਾਸ਼ਰੂਮ, ਉਹਨੂੰ ਧੋਣ ਲੱਗ ਗਈ। ਤੇ ਫਤਿਹ ਵੀ ਸੁੱਤਾ ਪਿਆ ਸੀਗਾ। ਮਿਸਤਰੀ ਹੁਣ ਰੋਟੀ ਰੋਟੀ ਖਾਣ ਗਏ ਹੋਏ ਸੀਗੇ ਘਰ। ਚਾਹ ਤਾਂ ਮੈਂ ਉਹਨਾਂ ਨੂੰ ਦੋ ਟਾਈਮ ਦਿੰਦੀ ਹੁੰਦੀ ਆ, ਪਹਿਲਾਂ ਗਿਆਰਾਂ ਕੁ ਵਜੇ, ਫਿਰ ਚਾਰ ਕੁ ਵਜੇ ਬਣਾ ਕੇ ਦਿੰਦੀ ਹੁੰਦੀ ਆ ਚਾਹ। ਤੇ ਹੁਣ ਉਹ ਆਉਣ ਵਾਲੇ ਹੋਣਗੇ, ਤਿੰਨ ਵਜਣ ਵਾਲੇ ਹੈਗੇ। ਤੇ ਇੱਧਰ ਮੇਰੇ ਕੰਮ ਵੇਖ ਲਓ, ਆਹ ਮੈਂ ਕਰੇਲੇ ਰੱਖੇ ਸੀਗੇ ਗਿਆਰਾਂ ਵਜੇ ਹਲਦੀ ਪਾ ਕੇ ਤੇ ਨਮਕ ਕੱਟ ਕੇ, ਇਹਨਾਂ ਨੂੰ ਅੱਧਾ ਘੰਟਾ ਰੱਖਦੀ ਹੁੰਦੀ ਹੈਗੀ ਕੱਟ ਕੇ ਇਹਨਾਂ ਨੂੰ। ਤੇ ਮੈਂ ਬਣਾਉਣੀ ਸੀਗੀ ਸਬਜ਼ੀ ਉਦੋਂ, ਤੇ ਮੈਂ ਬਸ ਚਾਹ ਦੇ ਕੇ ਉਹਨਾਂ ਨੂੰ ਮਿਸਤਰੀਆਂ ਨੂੰ ਤੇ ਨੇ ਫਤਿਹ ਨੂੰ ਤੇ ਮੈਂ ਆਪ ਪੀਤੀ ਸੀ ਚਾਹ। ਤੇ ਮੈਂ ਲੱਗ ਗਈ ਆਹ ਕਰਨ, ਥੋੜ੍ਹੀ ਜਿਹੀ ਰੈਸਟ ਕਰਨ ਲੱਗ ਗਈ, ਥਕਾਵਟ ਹੋ ਗਈ ਸੀ ਸਾਰੇ ਕੰਮ ਜੇ ਕਰਕੇ। ਮੈਂ ਕਿਹਾ ਚੱਲ ਥੋੜ੍ਹੀ ਜਿਹੀ ਰੈਸਟ ਕਰ ਲਾਂ ਮੈਂ। ਇਹਨੇ ਫੋਨ ਚਲਾਉਣ ਲੱਗ ਗਈ, ਫੋਨ ਚਲਾਉਂਦੇ ਚਲਾਉਂਦੇ ਮੈਨੂੰ ਨੀਂਦ ਆ ਗਈ। ਤੇ ਆਹ ਵੇਖ ਲਓ ਹੁਣ ਟਾਈਮ ਤਿੰਨ ਵੱਜਣ ਵਾਲੇ ਹੋ ਗਏ, ਨਹੀਂ ਤਾਂ ਮੈਂ ਸਵੇਰੇ ਬਣਾਉਣੀ ਹੁੰਦੀ ਹੈ ਸਬਜ਼ੀ। ਅੱਜ ਫਤਿਹ ਦੇ ਪਾਪਾ ਕਹਿੰਦੇ ਵੀ ਚੱਲ ਇੱਕ ਦੋ ਪਰੌਂਠੇ ਜੇ ਖਾ ਜਾਣੇ ਆਂਗੇ ਦਹੀਂ ਨਾਲ, ਫਿਰ ਮੈਂ ਪਰੌਂਠੇ ਬਣਾਤੇ ਸੀ ਦਹੀਂ ਨਾਲ ਸਵੇਰੇ। ਤੇ ਉਹਨਾਂ ਨੂੰ ਜਲਦੀ ਜਾਣਾ ਸੀ ਅੱਜ, ਸੱਤ ਕੁ ਵਜੇ ਗਏ ਹੈਗੇ, ਤਾਂ ਕਰਕੇ, ਨਹੀਂ ਤਾਂ ਮੈਂ ਸਵੇਰੇ ਬਣਾਉਣੀ ਹੁੰਦੀ ਆ ਸਬਜ਼ੀ, ਤੇ ਬਣਾ ਤਾਂ ਦਿੰਦੀ ਮੈਂ ਉਦੋਂ ਵੀ। ਉਹ ਕਹਿੰਦੇ ਕਹਿੰਦੇ ਚੱਲ ਮੈਂ ਦਹੀਂ ਨਾਲ ਹੀ ਖਾ ਜਾਣੇ ਦੋ ਪਰੌਂਠੇ। ਤੇ ਹੁਣ ਮੈਨੂੰ ਫਤਿਹ ਦਾ ਵੀ ਸੁੱਤੇ ਦਾ ਲਾਹਾ ਹੋ ਗਿਆ ਸੀ, ਤਾਂ ਹੀ ਮੈਂ ਨਹਾਉਣ ਗਈ ਸੀਗੀ। ਨਾਲੇ ਚੱਲ ਮਿਸਤਰੀ ਹੈ ਨਹੀਂ ਸੀ ਘਰੇ, ਫਤਿਹ ਉਦੋਂ ਸੁੱਤਾ ਪਿਆ ਸੀਗਾ। ਤੇ ਉਹ ਵੇਖੋ ਹੁਣ ਬੈਠਾ ਉਹ ਸਾਹਮਣੇ ਵਾਲੇ ਕਮਰੇ 'ਚ, ਉਧਰ ਹੋ ਗਈ ਪੁੱਟੀ ਸਾਰੀ, ਤੇ ਉੱਥੇ ਕੂਲਰ ਲਾਉਣ ਲੱਗ ਗਏ। ਦਿੰਦੀ ਆ, ਕਹਿੰਦਾ ਫੋਨ ਦੇ ਦੇ, ਕਾਰਟੂਨ ਦੇਖਣੇ ਆਂਗੇ ਮੰਮਾ। ਤੇ ਇੱਧਰ ਚੱਲੀ ਜਾਂਦਾ ਕੰਮ ਪੁੱਟੀ ਦਾ।
ਗੈਲਰੀ 'ਚ ਤਾਂ ਹੋ ਗਿਆ, ਨਹੀਂ ਅਸੀਂ ਇੱਥੇ ਗੈਲਰੀ 'ਚ ਹੀ ਬਹਿੰਦੇ ਹੁੰਦੇ ਹਾਂ ਮੰਜੇ ਡਾਹ ਕੇ। ਤੇ ਅੱਜ ਰਹਿੰਦਾ ਸੀ, ਡਬਲ ਕੋਟ ਕਰਿਆ ਉਹਨਾਂ ਨੇ ਅੱਜ ਦੁਬਾਰੇ, ਸਿੰਗਲ ਤਾਂ ਕੱਲ ਹੋ ਗਿਆ ਸੀਗਾ। ਤੇ ਫਤਿਹ ਦਾ ਨੂੰ ਲਾਹਾ ਹੋ ਗਿਆ, ਮੈਂ ਕਿਹਾ ਚੱਲ ਫਤਿਹ ਵੀ ਸੁੱਤਾ ਪਿਆ, ਮੈਂ ਨਹਾ ਆਇਆ ਵਾਂ ਨਾ ਵਾਸ਼ਰੂਮ ਧੋਦਾ। ਤੇ ਫਤਿਹ ਉੱਠ ਕੇ ਜਾ ਕੇ ਬਾਹਰ 'ਚ ਖੜ ਗਿਆ ਰੋਂਦਾ ਰੋਂਦਾ। ਨਹੀਂ ਤਾਂ ਇਹ ਪਿਆ ਰਹਿੰਦਾ ਹੁੰਦਾਗਾ, ਤੇ ਨਹੀਂ ਤਾਂ ਨਹੀਂ ਰੋਂਦਾ ਹੁੰਦਾ ਇਹ ਸੁੱਤਾ ਉੱਠ ਕੇ। ਤੇ ਮੈਂ ਇਹਨੂੰ ਦਿਖੀ ਨਹੀਂ, ਤਾਂ ਕਰਕੇ ਉਹ ਕਰਨ ਲੱਗ ਗਿਆ, ਇਹ ਰੋਣ ਲੱਗ ਗਿਆ। ਜੇ ਮੈਂ ਕੋਲੇ ਹੋਵਾਂ ਆਸੇ ਪਾਸੇ ਫੇਰ ਨਹੀਂ ਸੁੱਤਾ ਉੱਠ ਕੇ ਰੋਂਦਾ ਇਹ। ਤੇ ਫਤਿਹ ਉਹਨਾਂ ਚਿਰ ਸਿਕਿਉਰਿਟੀ ਗਾਰਡ ਬਣ ਕੇ ਉੱਥੇ ਹੀ ਖੜਾ ਰਿਹਾ ਬਾਹਰ 'ਚ, ਜਿੰਨਾ ਚਿਰ ਮੈਂ ਨਹਾਉਂਦੀ ਸੀ, ਬਾਥਰੂਮ ਵਗੈਰਾ ਧੋਤਾ, ਉਹਨਾਂ ਚਿਰ ਉੱਥੇ ਹੀ ਖੜਾ ਰਿਹਾ ਬਾਹਰ 'ਚ ਹੀ ਬਾਥਰੂਮ ਦੇ। ਮੈਂ ਕਿਹਾ ਇਹਨੂੰ, ਮੈਂ ਕਿਹਾ ਗਰਮੀ ਬਹੁਤ ਹੈਗੀ, ਅੰਦਰ ਚੱਲ ਜਾ, ਕੂਲਰ ਮੂਹਰੇ ਬਹਿ ਜਾ। ਆਇਆ ਹੀ ਨਹੀਂਗਾ, ਉੱਥੇ ਹੀ ਖੜਾ ਰਹਿੰਦਾ। ਇਹ ਐਂ ਕਰਦਾ ਜਦੋਂ ਵੀ ਨਾ ਚੱਲ ਜਾ ਮੈਂ ਕਈ ਵਾਰ ਇਹ ਉੱਪਰ ਖੜਦਾ, ਫਿਰ ਇਹ ਉੱਥੇ ਹੀ ਖੜਾ ਰਹਿੰਦਾ ਬਾਹਰ 'ਚ ਹੀ, ਉਹਨਾਂ ਚਿਰ ਅੰਦਰ ਨਹੀਂ ਆਉਂਦਾ ਹੈਗਾ ਇਹ। ਤੇ ਹੁਣ ਮੈਂ ਫਿਰ ਤੇਜ਼ਾਬ ਜਿਹਾ ਬਣਿਆ ਪਿਆ, ਨਹੀਂ ਤਾਂ ਮੈਂ ਚਾਹ ਬਣਾਉਣੀ ਸੀਗੀ। ਹੁਣ ਮੈਂ ਦੁੱਧ ਗਰਮ ਕਰੂੰਗੀ, ਥੋੜ੍ਹਾ ਜਿਹਾ ਫਤਿਹ ਨੂੰ ਦੇ ਦੂੰਗੀ ਗਲਾਸ ਕੁ, ਕੁਛ ਮੈਂ ਪੀ ਲੈਣਾ, ਨਹੀਂ ਤਾਂ ਚਾਹ ਬਣਾਉਣੀ ਸੀ। ਤੇ ਉਹ ਵੇਖੋ ਆ ਗਿਆ ਮੰਗਰੀ। ਇਹਨੂੰ ਕਾਰਟੂਨਾਂ ਦਾ ਲਾਹਾ ਹੋ ਜਾਂਦਾ ਉੱਠ ਕੇ ਵੀ ਕਾਰਟੂਨ ਦੇਖ ਲਾ। ਹੂੰ ਬਿਸਕੁਟ ਖਾ ਲਾ, ਬਿਸਕੁਟ ਦੇ ਕੇ ਆਈ ਆ। ਹੈ ਲੁਕਦਾ ਕਿੱਧਰ ਹੈਗਾ? ਇੱਧਰ ਹੈ। ਉਹ ਫਤਿਹ, ਫਤਿਹ, ਹੈਲੋ। ਸੋਹਣੀ ਬੁੱਗੜੀ ਹੈ ਇਹ ਮੇਰੀ। ਮਿੱਠਾ ਤੋਤਾ, ਮੰਮਾ ਦਾ ਤੋਤਾ ਕਿ ਪਾਪਾ ਦਾ? ਬੱਬੂ ਕਿਹਦਾ? ਹੂੰ ਕਹਿੰਦਾ ਪਾਪਾ ਦਾ ਬੱਬੂ ਆ। ਸਾਰਾ ਦਿਨ ਸਾਂਭਦੀ ਮੈਂ ਰਹਿੰਦੀ ਹੈਗੀ ਇਹਨੂੰ, ਬੱਬੂ ਕਹਿੰਦਾ ਪਾਪਾ ਦਾ। ਤੇ ਮੀਂਹ ਰੋਜ਼ ਆ ਜਾਂਦਾ ਥੋੜਾ ਬਹੁਤਾ, ਰਾਤ ਵੀ ਆਇਆ ਮੀਂਹ। ਤੇ ਡੈਡੀ ਲੈਣ ਗਿਆ ਹੋਇਆ ਸੀਗਾ ਦੁੱਧ ਡੈਰੀ ਤੋਂ, ਤੇ ਉਹ ਮੁੰਡੇ ਦੱਸਦੇ ਸੀ, ਕਹਿੰਦੇ ਆ ਨਾਲ ਬਸ ਕਿਲੋਮੀਟਰ ਛੱਡ ਕੇ ਇੰਨਾ ਮੀਂਹ ਪਿਆ ਬਹੁਤ ਜ਼ੋਰਦਾਰ। ਤੇ ਇੱਥੇ ਵੀ ਰਾਤ ਤੱਕ ਕਣੀਆਂ ਜਿਹੀਆਂ ਆਈਆਂ ਸੀਗੀਆਂ। ਪਹਿਲਾਂ ਕੱਲ ਸਵੇਰੇ ਆਇਆ, ਕਣੀਆਂ ਆਈਆਂ ਥੋੜੀਆਂ ਜਿਹੀਆਂ ਪੈ ਗਈਆਂ, ਫਿਰ ਰਾਤ ਨੂੰ ਥੋੜੀਆਂ ਜਿਹੀਆਂ ਪਈਆਂ ਕਣੀਆਂ ਬਸ ਅੱਠ ਸਾਢੇ ਕੁ ਅੱਠ ਦਾ ਟਾਈਮ, ਅੱਠ ਕੁ ਦਾ ਉਦੋਂ। ਇਹ ਡੈਰੀ ਤੇ ਦੁੱਧ ਲੈਣ ਗਏ ਸੀ, ਫਿਰ ਉੱਥੇ ਮੁੰਡੇ ਦੱਸਦੇ ਸੀਗੇ ਡੈਰੀ ਵਾਲੇ, ਕਹਿੰਦੇ ਵੀ ਨਾਲ ਕਿਲੋ ਡੇਢ ਕਿਲੋਮੀਟਰ ਹੈਗਾ ਪਿੰਡ ਅਗਲਾ, ਕਹਿੰਦੇ ਉੱਥੇ ਬਹੁਤ ਮੀਂਹ ਆ ਰਿਹਾ ਸੀਗਾ ਬਹੁਤ ਤੇਜ਼। ਤੇ ਇੱਥੇ ਤਾਂ ਗਰਮੀ ਕਰ ਦਿੰਦਾ ਥੋੜਾ ਜਿਹਾ ਮੀਂਹ ਪਾ ਕੇ, ਜਿੰਨਾ ਕੁ ਮੀਂਹ ਪਾਉਂਦਾ ਉਨੀ ਦੁੱਗਣੀ ਗਰਮੀ ਕਰ ਦਿੰਦਾ। ਤੇ ਹੁਣ ਮੈਂ ਲੱਗੀ ਭਾਂਡੇ ਧੋਣ ਮਿਸਤਰੀਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ। ਮੈਂ ਦੁੱਧ ਗਰਮ ਕਰ ਲਾਂ, ਫਤਿਹ ਨੂੰ ਵੀ ਦੇਣਾ ਤੇ ਸਬਜ਼ੀ ਨੂੰ ਵੀ ਤੜਕਾ ਲਾਣਾਗਾ। ਕੱਟੇ ਪਏ ਆ ਵਿਚਾਰੇ ਕਿਹੜੇ ਵੇਲੇ ਦੇ, ਗਿਆਰਾਂ ਵਜੇ ਦੇ। ਮੈਂ ਅੱਧੇ ਘੰਟੇ ਵਾਸਤੇ ਰੱਖਦੀ ਹੁੰਦੀ ਹੈਗੀ ਇਹਨਾਂ ਨੂੰ ਹਲਦੀ ਨਮਕ ਪਾ ਕੇ। ਤੇ ਅੱਜ ਤਾਂ ਬਹੁਤ ਹੀ ਟਾਈਮ ਇਹ ਚੰਗੀ ਤਰ੍ਹਾਂ ਹੀ ਕੜੱਤਣ ਨਿਕਲ ਗਈ ਅੱਜ ਇਹਨਾਂ ਦੀ।
ਤੇ ਜੇਕਰ ਸਾਡੇ ਚੈਨਲ ਤੇ ਜੀ ਨਵੇਂ ਆਏ ਆ ਭੈਣ ਭਰਾ, ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ ਤੇ ਕਮੈਂਟ ਕਰਿਆ ਕਰੋ। ਤੇ ਹੁਣ ਮੈਂ ਬਣਾ ਲਾਂ ਚਾਹ ਪਾਣੀ ਤੇ ਫਤਿਹ ਨੂੰ ਦੇ ਦਾ ਫੋਨ, ਉਹ ਬੈਠ ਜੂਗਾ ਇੰਨੇ ਦੋ ਕੁ ਮਿੰਟ, ਮੈਂ ਕੰਮ ਕਰ ਲੂੰਗੀ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ। ਤੇ ਇਹ ਹੈਗਾ ਬਾਹਰ ਦਾ ਵਿਊ ਸਾਡਾ। ਗਰਮੀ ਹੋਈ ਪਈ ਹੈ ਬਹੁਤ। ਉਧਰ ਪਿਛਲੇ ਕਮਰੇ 'ਚ ਵੀ ਬਹੁਤ ਗਰਮੀ ਲੱਗਦੀ ਹੈ, ਜਿੱਥੇ ਮੰਜਾ ਡਾਹ ਕੇ ਦੁਪਹਿਰੇ ਪਏ ਸੀਗੇ ਅੱਜ। ਉਹ ਬੈਕ ਸਾਈਡ ਸ਼ੀਸ਼ੇ ਲੱਗੇ ਹੋਏ ਆ ਨਾ, ਬਹੁਤ ਗਰਮੈਸ਼ ਆਉਂਦੀ ਹੈ ਉਧਰ ਦੀ ਲੱਗਦੀ ਹੈ। ਅਸੀਂ ਤਾਂ ਇੱਥੇ ਗੈਲਰੀ 'ਚ ਹੀ ਪੈਂਦੇ ਹੁੰਦੇ ਆਂਗੇ ਤੇ ਇੱਥੇ ਬਸ ਮਾੜਾ ਮੋਟਾ ਰਹਿ ਗਿਆ ਮੈਨੂੰ ਲੱਗਦਾ, ਵੈਸੇ ਤਾਂ ਕੰਪਲੀਟ ਹੋ ਗਿਆ, ਥੋੜਾ ਬਹੁਤਾ ਰਹਿ ਗਿਆ ਪੱਖੇ ਜੇ ਕੋਲੇ ਡਬਲ ਕੋਟ ਕਰਨ ਵਾਲਾ। ਕੱਲ ਤੋਂ ਇੱਥੇ ਹੀ ਮੰਜਾ ਡਾਹ ਲਿਆ ਕਰਨਾ। ਹਜੇ ਆਹ ਕਮਰਾ ਵੀ ਰਹਿੰਦਾ ਵਿੱਚੋਂ ਸਾਰਾ ਪੁੱਟੀ ਕਰਨ ਵਾਲਾ, ਉਹ ਪਰਾਂ ਵੀ ਅੱਧ ਵਿਚਾਲੇ ਪਿਆ ਹਜੇ, ਹਜੇ ਲੱਗਣਗੇ ਤਿੰਨ ਚਾਰ ਦਿਨ ਮਿਸਤਰੀਆਂ ਦੇ, ਬਾਹਰ ਵੀ ਪਿਆ ਹਜੇ ਕਰਨ ਵਾਲਾ। ਤੇ ਮਿਲਦੇ ਆ ਜੀ ਤੁਹਾਨੂੰ ਅੱਗੇ, ਵਲੌਗ ਦੇ ਨਾਲ ਬਣੇ ਰਹੋ। ਤੇ ਹੁਣ ਮੈਂ ਦੇ ਦਾਂ ਫਤਿਹ ਨੂੰ ਫੋਨ ਤੇ ਮੈਂ ਬਣਾ ਲਾਂ ਚਾਹ ਪਾਣੀ। ਫਤਿਹ ਭੱਜ ਗਿਆ ਉਹਨਾਂ ਨੂੰ ਪਰੇਸ਼ਾਨ ਕਰਨੇ ਨੂੰ, ਅੰਦਰ ਕਲਰ ਕਰ ਰਹੇ ਹੈਗੇ। ਆਏ ਹਾਏ, ਇਹਦੀਆਂ ਸ਼ਰਾਰਤਾਂ ਨਹੀਂ ਲੋਟ ਆਉਂਦੀਆਂ ਸਾਰਾ ਦਿਨ। ਚਾਹ ਪੀ ਕੇ ਤੇ ਹੁਣ ਇਹ ਮਸਤ ਹੋਇਆ ਪਿਆ, ਹੁਣ ਚਾਹ ਪਿਆ ਕੇ ਹਟੀ ਸੀ ਇਹਨੂੰ। ਬਾਹਰ ਬੈਠੇ ਸੀਗੇ, ਅੰਦਰੋਂ ਕਲਰ ਕਰ ਰਹੇ ਆ ਕੇ ਭਾਈ, ਓਏ ਪਰੇਸ਼ਾਨ ਕਰ ਰਿਹਾ ਉਹਨਾਂ ਨੂੰ। ਫਤਿਹ ਆਇਆ, ਇੱਧਰ ਆਇਆ, ਆਇਆ ਉਰਾ ਆ ਕੇ ਚਲਾ ਲਾ ਸਕੂਟਰ। ਆਇਆ ਆਇਆ ਭੱਜਾ। ਪੈਡਲ ਤਾਂ ਮਾਰਦਾ ਨਹੀਂ ਉਹਨਾਂ ਨੂੰ, ਆਈਂ ਘੜੀਸੀ ਫਿਰੂਗਾ ਸਾਰਾ ਦਿਨ। ਪੈਡਲ ਮਾਰ ਕੇ ਚਲਾ ਇਹਨੂੰ, ਪੈਡਲ ਮਾਰ। ਹਾਂ, ਸਾਹ ਚੜ ਗਿਆ ਹੁਣ ਤੇਰਾ। ਆਇਆ ਇੱਧਰ ਹੀ ਆਇਆ ਬਾਹਰ ਹੀ, ਪਰੇਸ਼ਾਨੀ ਕਰੀ ਜਾਂਦਾ ਉਹਨਾਂ ਨੂੰ। ਇਧਰ ਫਤਿਹ ਸਿੰਘ ਕੰਮ ਕਰਾ ਰਿਹਾ ਮੇਰੇ ਨਾਲ, ਗੰਡੇ ਛਿਲਾਉਂਦਾ ਇਹ ਨਿੱਕੇ ਨਿੱਕੇ। ਇਹ ਸਾਡੇ ਘਰ ਦੇ ਗੰਡੇ ਲਾਏ ਹੋਏ ਸੀ ਅਸੀਂ, ਉਹ ਆ ਗਏ। ਤੇ ਮੈਂ ਸਬਜ਼ੀ ਵਾਸਤੇ ਗੰਢੇ ਕੱਟਣ ਲੱਗੀ ਸੀਗੀ, ਇਹ ਕਹਿੰਦਾ ਮੈਂ ਕਰਾਉਣਾ ਕੰਮ ਛੇਤੀ ਵਿੱਚ, ਇਹਨਾਂ ਦਾ ਟਾਈਮ ਲੱਗ ਜਾਂਦਾ ਬਰੀਕ ਜਿਹੇ ਗੰਢੇ ਛਿੱਲਣ ਤੇ। ਤੇ ਉਧਰ ਮੈਂ ਲਾਤੀ ਮਸ਼ੀਨ ਕੱਪੜਿਆਂ ਵਾਲੀ, ਉਹ ਚੱਲ ਰਹੀ ਹੈਗੀ, ਕੱਪੜੇ ਪਾਤੇ ਮੈਂ।
ਗੰਡੇ ਖੁੰਡੇ ਛਿਲਦੇ ਕਰਦੇ ਤੇ ਇਹਨੇ ਕੱਪੜੇ ਧੋਏ ਜਾਣਗੇ ਫਿਰ। ਫਿਰ ਮੈਂ ਸਬਜ਼ੀ ਨੂੰ ਤੜਕਾ ਲਾ ਦੇਣਾ, ਨਾਲੇ ਕੱਪੜੇ ਕੱਢ ਦੇਣੇ ਮਸ਼ੀਨ 'ਚ। ਹੁਣ ਮੈਂ ਚਾਹ ਬਣਾ ਕੇ ਦੇ ਕੇ ਆਈ ਸੀਗੀ ਮਿਸਤਰੀਆਂ ਨੂੰ, ਚਾਹ ਪੀ ਜਾਂਦੇ ਆ ਉਹ। ਤੇ ਇੱਧਰ ਮੈਂ ਕਿਹਾ ਚੱਲ ਬਹਿ ਕੇ ਮੈਂ ਦੋ ਕੰਮ ਕਰ ਲਾਂ, ਨਾਲ ਕੱਪੜੇ ਧੋਏ ਜਾਣਗੇ, ਨਾਲ ਗੰਢੇ ਛਿੱਲ ਲੈਣੇ। ਗੰਢੇ ਤਾਂ ਛਿਲਾ ਹਟਿਆ ਹੁਣ ਇਹ, ਇੱਧਰ ਲੱਗਿਆ ਪਿਆ ਹੁਣ ਕਾਰਵਾਈ ਕਰਨ। ਗੰਢੇ ਇਹ ਬਰੀਕ ਬਰੀਕ ਤਾਂ ਆ ਕੇ ਇਹ ਘਰੇ ਲਾਏ ਹੋਏ ਸੀਗੇ ਇਹ ਸਾਡੇ, ਤੇ ਪਹਿਲਾਂ ਮੋਟੇ ਮੋਟੇ ਤਾਂ ਕਰਤੇ ਸੀਗੇ, ਸਬਜ਼ੀਆਂ 'ਚ ਪਾ ਲਏ ਪਹਿਲਾਂ, ਵਰਤ ਲਏ, ਤੇ ਇਹ ਬਰੀਕ ਜੇ ਰਹਿ ਗਏ। ਘਰੇ ਲਾਏ ਹੋਏ ਸੀਗੇ ਇਹ, ਤਾਂ ਕਰਕੇ ਬਰੀਕ ਆ ਥੋੜੇ। ਜਿਹੜੇ ਮੋਟੇ ਮੋਟੇ ਜਿਹੇ ਸੀ ਉਹ ਮੈਂ ਪਹਿਲਾਂ ਵਰਤ ਲਏ। ਸਵੇਰ ਦਾ ਚੱਲ ਰਿਹਾ ਕੂਲਰ ਸਾਡਾ, ਤੇ ਜਿਹੜੇ ਹਿਸਾਬ ਨਾਲ ਇਹ ਚੱਲਦਾ ਗਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਨੂੰ ਸਾਰੀ ਰਾਤ। ਪਹਿਲਾਂ ਤਾਂ ਅਸੀਂ ਦਿਨੇ ਹਾਂ ਕੀ
Mama,
ਹੈ ਕੀ ਪਤਾ ਨਹੀਂ ਕੀ ਖੇਲ ਲਾ ਉੱਥੇ ਮਿੱਟੀ 'ਚ ਖੇਲ ਲਾ, ਚੱਲ ਫਿਰ ਨਹਾਈ ਕਰਾਉਂਗੀ ਜਾ। ਜਿਹੜੇ ਹਿਸਾਬ ਨਾਲ ਸਵੇਰ ਦੇ ਕੂਲਰ ਚੱਲਦੇ ਹੈਗੇ, ਸਵੇਰ ਤੋਂ ਲੈ ਕੇ ਕੂਲਰ ਪੱਖੇ, ਗਰਮੀ ਇੰਨੀ ਹੋਈ ਪਈ ਆ, ਮੈਨੂੰ ਤਾਂ ਲੱਗਦਾ ਖਰਾਬ ਖਰੂਬ ਹੋ ਜਾਣਗੇ ਐਤਕੀ ਕੂਲਰ ਪੱਖੇ ਲੋਕਾਂ ਦੇ, ਜਿਹੜੇ ਹਿਸਾਬ ਨਾਲ ਰੱਬ ਨੇ ਗਰਮੀ ਕਰੀ ਪਈ ਹੈ। ਸਵੇਰ ਤੋਂ ਚੱਲ ਰਿਹਾ, ਰਾਤ ਨੂੰ ਫੇਰ ਚੱਲੂਗਾ ਸਾਰੀ ਰਾਤ। ਇੰਨੀ ਗਰਮੀ, ਬੁਰੇ ਹਾਲ ਹੋਏ ਪਏ। ਜਾ ਉੱਥੇ ਮਿੱਟੀ 'ਚ ਖੇਲ ਲੈ ਭੱਜ। ਹਾਏ ਹਾਏ, ਟਾਈਮ ਸਾਢੇ ਛੇ ਹੋ ਗਏ ਹੋਣਗੇ। ਗਰਮੀ ਨੇ ਲੋੜੇ ਲਿਆਂਦੇ ਪਏ। ਤੇ ਇੱਧਰ ਮਹਾਨ ਹਸਤੀ ਨੂੰ ਹੁਣ ਕਿਹਾ ਖੇਲ ਲਾ, ਤੇ ਹੁਣ ਖੇਡਦਾ ਨੀ ਮਿੱਟੀ 'ਚ। ਜਦੋਂ ਰੋਕਦੀ ਆ ਉਦੋਂ ਹਟਦਾ ਨੀ ਗਾ, ਰੁਕਦਾ ਨੀ। ਤੇ ਫਿਰ ਇਹਨੂੰ ਮੈਂ ਨਵਾ ਨਵੂ ਦੇਣਾ ਵੀ ਚੱਲ ਘੰਟਾ ਦੋ ਘੰਟੇ ਖੇਡ ਲੂਗਾ, ਡੇਢ ਘੰਟਾ। ਸਾਢੇ ਛੇ ਸਾਢੇ ਕੁ ਛੇ ਹੋ ਗਏ ਹੋਣਗੇ ਟਾਈਮ, ਛੇ ਸਾਢੇ ਛੇ। ਗਰਮੀ ਹਜੇ ਵੀ ਫੁੱਲ ਹੋਈ ਪਈ ਐ ਇੰਨੀ, ਬੁਰੇ ਹਾਲ।
ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਜੀ, ਤੇ ਮਿਲਦੇ ਆਂ ਕਿਸੇ ਅਗਲੀ ਵੀਡੀਓ ਦੇ ਨਾਲ।